ਉਹ ਸਾਰੇ ਪਿੰਡ ਦੀ ਮਾਂ। ਕੋਈ ਪੁਲਿਸ ਨੇ ਦੱਸਿਆ ਜੀ ਕਿ ਪਿੱਛੇ ਕਤਲ ਦੇ ਕੌਣ ਨੇ, ਕੋਈ ਗ੍ਰਿਫਤਾਰੀ ਦੀ ਗੱਲ ਹੋਈ?
ਕੋਈ ਨਹੀਂ, ਕੁਛ ਨਹੀਂ ਦੱਸਿਆ।
ਨਹੀਂ, ਇਹੋ ਗੱਲ ਮੇਨ ਮਾਰਨ ਵਾਲਾ ਜਿਹੜਾ ਸਾਹਮਣੇ ਆਏ, ਦੱਸੇ ਵੀ ਕੀ ਪ੍ਰੋਬਲਮ ਸੀ, ਕਿਉਂ ਮਾਰੀ ਸੀਗੀ, ਹੈ ਬੇਗੁਨਾਹ ਕਿਉਂ ਮਾਰੀ ਸੀਗੀ?
ਜੱਗੂ ਦੀ ਮਾਂ ਸੇਫ ਨਹੀਂ
ਤੁਹਾਨੂੰ ਕੋਈ ਸ਼ੱਕ ਆ, ਕੋਈ
ਪਤਾ ਨਹੀਂ ਲੱਗਦਾ।
ਵਰਤ ਲਿਆ ਮੰਤਰੀਆਂ ਨੇ ਸਾਡੀ ਭੈਣ ਨੂੰ, ਵਰਤਿਆ ਸਾਡੀ ਭੈਣ ਨੂੰ।
ਕੱਲ ਦਾ ਕੋਈ ਮੰਤਰੀ ਇਹਨਾਂ ਦੇ ਘਰ ਸਪੋਰਟ ਨਹੀਂ ਹੋਇਆ, ਕੋਈ ਮੰਤਰੀ ਇਹਨਾਂ ਘਰ ਕੋਈ ਗੱਲ ਕਰਨ ਇਹਨਾਂ ਦੇ ਘਰ ਸਪੋਰਟ ਨਹੀਂ ਹੋਇਆ। ਕਿਉਂ? ਉਹਨਾਂ ਜਗਦੀਪ ਰੰਧਾਵੇ ਕਰਕੇ ਇੰਨੀ ਟੈਨਸ਼ਨ ਲਈ, ਹਰ ਇੱਕ ਤੇ ਗਾੜੀ ਲੱਗੇ, ਕੋਈ ਇਹਨਾਂ ਦੇ ਘਰ ਕੱਲ ਦਾ ਕਿਉਂ ਨਹੀਂ ਆਇਆ? ਕੋਈ ਨਹੀਂ ਆਇਆ। ਆਪਣੇ ਆਪਣੇ ਏਰੀਆ ਦੇ ਸੁਖਜਿੰਦਰ ਰੰਧਾਵਾ ਸਾਰੇ ਆਉਣ। ਇਹ ਆਮ ਆਮ ਪਬਲਿਕ ਆ, ਕੋਈ ਵੀ ਕਹਿੰਦਾ ਡੈਥ ਹੁੰਦੀ, ਸਾਰੇ ਆਉਣਾ, ਪਰ ਸ਼ਹਿਰੀ ਕਲਸੀ ਨਹੀਂ ਆਇਆ। ਸ਼ਹਿਰੀ ਕਲਸੀ ਦੀ ਹਮੇਸ਼ਾ ਜੱਗੂ ਨੇ ਸਪੋਰਟ ਕੀਤੀ, ਉਹ ਕਿਉਂ ਨਹੀਂ ਆਇਆ? ਤੇ ਜਦੋਂ ਤੱਕ ਜੱਗੂ ਨੂੰ ਇਨਸਾਫ ਨਹੀਂ ਮਿਲਦਾ ਜਾਂ ਤੇ ਅੰਦਰ ਬੈਠੇ ਤੋਂ ਉੱਤੇ ਇੰਨੇ ਪਰਚੇ ਕੀਤੇ ਜਾਂਦੇ ਆ।
ਸਾਰਾ ਕੁਝ ਤੁਹਾਨੂੰ ਦੱਸ ਦਿੱਤਾ ਹੈ। FIR ਦਰਜ ਆਲਰੇਡੀ ਹੈਗੀ ਆ ਔਰ ਦੋਸ਼ੀਆਂ ਦੀ ਭਾਲ ਜਾਰੀ ਹੈ, ਜਲਦੀ ਦੋਸ਼ੀ ਗ੍ਰਿਫਤਾਰ ਕੀਤੇ
ਜਿਹੜੀ ਪਰਿਵਾਰ ਦੁਬਾਰਾ ਨਵੀਂ ਮੰਗ ਕਰ ਰਿਹਾ, ਉਹਦੇ ਬਾਰੇ ਕੀ ਕਰ ਰਹੇ ਸਰ?
ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਅੱਛਾ, ਪਰ ਕਹਿੰਦੇ
ਇਹਦੇ ਕੋਈ ਕਿਸੇ ਦੇ ਸ਼ਿਕਾਇਤ ਨਹੀਂ ਹੈ। ਇੱਥੇ ਕੀ ਹੈ, FIR 185 ਜਿਹੜੀ ਦਰਜ ਹੋਈ ਹੈ 27 ਤਰੀਕ ਨੂੰ, ਉਹ 'ਚ ਦੋ ਜਣੇ ਜਿਨ੍ਹਾਂ ਦੀ ਡੈਥ ਹੋਈ ਆ। ਡੈਥ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਇਆ, ਪੋਸਟਮਾਰਟਮ ਬੋਡੀ ਲੈ ਕੇ ਕੱਲ੍ਹ ਆਪਣੇ ਵਕੀਲ ਦੇ ਥਰੂ ਆਏ ਨੇ ਸਾਡੇ ਕੋਲੇ, ਠੀਕ ਹੈ। ਅਸੀਂ ਉਹਨਾਂ ਦੇ ਇਹਨਾਂ ਨੇ ਇੱਕ ਐਪਲੀਕੇਸ਼ਨ ਮੇਰੇ ਕੋਲ ਰਿਸੀਵ ਕਰਾਈ ਆ, ਉਹ ਅਸੀਂ ਉਹਦੇ 185 ਵਿੱਚ ਹੀ ਉਹਦੀ ਉਹ ਤਾਂ ਉਹ ਬਤਾਈ ਦੱਸ ਸਕਦੇ ਆ।
ਆਪਣੀ ਕੀ ਲਿਖਿਆ ਸੀ ਜੀ? ਨਹੀਂ, ਕੀ ਲਿਖਿਆ?
ਹਾਂ, ਉਹਦੇ ਬਾਰੇ ਦੱਸ ਸਕਦੇ।
ਕੀ ਲਿਖਿਆ ਸੀ?
ਨਹੀਂ, ਐਪਲੀਕੇਸ਼ਨ ਮੇਰੇ ਕੋਲ ਆਈ ਜ਼ਰੂਰ, ਹੁਣ ਮੈਨੂੰ ਇਸ ਟਾਈਮ ਪੂਰਾ ਯਾਦ ਨਹੀਂ ਹੈ, ਮੈਨੂੰ ਪੂਰਾ ਯਾਦ ਨਹੀਂ, ਆਲਰੇਡੀ ਤੁਹਾਡੇ ਕੋਲ, ਮੇਰੇ ਕੋਲ ਯਾਦ ਨਹੀਂ ਹੈ।
ਬੋਲ ਦੋ ਭਾਜੀ।
ਹਾਂ, ਉਹਨਾਂ ਨਾਲ ਸਾਡੀ ਗੱਲ ਹੋ ਗਈ ਆ, ਲਗਭਗ ਉਹ ਲੱਗੇ ਆ ਪ੍ਰੋਸੈਸ।
ਉਹ ਆਪਰੇਸ਼ਨ ਭਾਈ ਨਾ ਅੱਗੇ ਬੋਲਣ ਦੇ ਬੋਲ।
ਨਹੀਂ, ਉਹਦੇ ਬਾਰੇ ਮੈਨੂੰ ਪਤਾ ਨਹੀਂ ਹੈ।
ਕੀ ਨਾਮ?
ਮੈਨੂੰ ਨਹੀਂ ਹੈ।
ਕਿਹਦੇ ਖਿਲਾਫ
ਉਹ ਦੇਖੋ, ਇਹ ਤਾਂ ਮਦਈ ਦੱਸ ਸਕਦਾ। ਅੱਜ ਤੇ ਮੈਂ ਦਰਖਾਸਤ ਮਾਰਕ ਕੀਤੀ ਆ, ਕਿਉਂਕਿ ਸਵੇਰ ਦੇ ਤੁਸੀਂ ਇੱਧਰ, ਸਵੇਰ ਦੇ ਫੇਰ ਇੱਧਰ ਬਦਲ ਗਿਆ। ਹੁਣ ਜਾ ਕੇ ਫਿਰ ਵੇਖਦੇ ਆਪਾਂ। ਇਹ ਇਨਵੈਸਟੀਗੇਸ਼ਨ ਆ, ਇਹ ਆਪਾਂ ਕਰਦੇ ਆ, ਕੋਈ ਗੱਲ ਨਹੀਂ। ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਜਿਹੜੇ ਕੰਪਲੀਟ ਹੁੰਦੇ ਤੁਹਾਨੂੰ ਦੱਸਦੇ ਆ।
ਕੁਝ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀਆਂ ਵੀ ਲਈਆਂ।
ਹਾਂ, ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਚ ਕਰ ਲਿਆ ਐਡ। ਜੋ ਵੀ ਉਹਦਾ ਆਂਦਾ ਇਨਵੈਸਟੀਗੇਸ਼ਨ ਬਾਅਦ ਤੁਹਾਨੂੰ ਫਿਰ ਦੱਸਾਂਗੇ।
ਇਹ ਕ੍ਰਿਮੇਸ਼ਨ ਕਰਨਗੇ ਸਰ, ਇਹ ਕੀ?
ਹਾਂ, ਜ਼ਰੂਰ। ਇਹ ਆਪਣੀ ਉਹਦੀ ਨੂੰਹ ਦੀ ਵੇਟ ਕਰ ਰਹੇ ਆ, ਆਸਟ੍ਰੇਲੀਆ ਤੋਂ ਆਣੀ ਹੈ, ਸ਼ਾਇਦ ਹੁਣੇ ਆ 2-3 ਵਜੇ ਕਹਿ ਰਹੇ ਆ। ਜੇ ਹੁਣੇ ਆ ਗਏ ਤਾਂ ਉਸ ਵੇਲੇ ਉਹਨਾਂ ਦਾ ਸੰਸਕਾਰ ਹੋ।
ਹੁਣ ਡੈਡ ਬੋਡੀ ਚੁੱਕ ਕੇ ਲੈ ਚੱਲੇ ਜੀ?
ਹਾਂ, ਲੈ ਚੱਲੇ। ਉਹਨਾਂ ਵਿਸ਼ਵਾਸ ਦੇ ਦਿੱਤਾ, ਉਹਦੇ ਜਿਹੜੇ ਸਰਪੰਚ ਨੇ, ਉਹ ਕਹਿੰਦੇ ਅਸੀਂ ਜਾ ਰਹੇ ਹਾਂ।
ਪਰਿਵਾਰ ਮੰਨ ਗਏ ਜੀ?
ਹਾਂਜੀ, ਮੰਨ ਗਏ।